ਪਿਛਲੇ ਸਾਲ ਇਹ ਸਕੂਲ ਨੂੰ ਜ਼ਿਲ੍ਹਾ ਫਰੀਦਕੋਟ ਦਾ ਬਿਹਤਰੀਨ ਸਕੂਲ ਚੁਣੇ ਜਾਣ ਤੇ 10 ਲੱਖ ਰੁਪਏ ਦੀ ਇਨਾਮੀ ਰਾਸ਼ੀ ਵੀ ਪੰਜਾਬ ਸਰਕਾਰ ਨੇ ਦਿੱਤੀ ਸੀ। ਤੇ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਇਹ ਪੈਸਾ ਬਿਹਤਰ ਢੰਗ ਨਾਲ ਸੰਸਥਾ ਤੇ ਲਾਇਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਬੜੀ ਵਧੀਆ ਵਿੱਦਿਆ ਇੱਥੋਂ ਪ੍ਰਾਪਤ ਕਰ ਸਕਣ।
ਦਰਸ਼ਕੋ, Punjab Plus ਚੈਨਲ ਤੇ ਤੁਹਾਡਾ ਸਵਾਗਤ ਹੈ। ਅਸੀਂ ਆਏ ਹਾਂ ਵਿੱਦਿਆ ਦੀ ਦਾਨੀ ਸੰਸਥਾ Government Senior Secondary Girls School, ਜਿਹੜਾ ਕਿ ਪੰਜਗਰਾਈਂ ਵਿਖੇ ਸਥਿਤ ਹੈਗਾ, ਔਰ ਸਰ ਨਾਲ ਗੱਲ ਕਰ ਰਹੇ ਹਾਂ, ਪ੍ਰਿੰਸੀਪਲ ਸਰ ਦੇ ਨਾਲ। ਪ੍ਰਿੰਸੀਪਲ ਸਾਹਿਬ, ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਸਾਡੇ ਕੋਲੇ ਪਹੁੰਚੇ ਹੋ ਤੇ ਸਾਡੇ ਸਾਰੇ ਸਟਾਫ ਵੱਲੋਂ ਵੀ ਤੁਹਾਡੇ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ।
ਸਰ, ਜਿਸ ਤਰੀਕੇ ਦੇ ਨਾਲ ਜਦੋਂ ਬੰਦਾ ਬਾਹਰੋਂ ਨਿਕਲਦਾ ਤੇ ਉਹਨੂੰ ਇਹ ਲੱਗਦਾ ਕਿ ਇਹ ਕੋਈ ਬਹੁਤ ਹੀ ਮਹਿੰਗਾ ਸਕੂਲ ਹੈ, ਕਿਉਂਕਿ ਅੱਜ ਅੱਗੇ ਆਪਾਂ ਪ੍ਰਾਈਵੇਟ ਸਕੂਲਸ ਦੇਖਦੇ ਹੁੰਦੇ ਸੀਗੇ ਕਿ ਪ੍ਰਾਈਵੇਟ ਸਕੂਲਸ ਵਾਲੇ ਜਿਹੜੇ ਹੈਗੇ ਆ, ਬੜੀਆਂ ਸੋਹਣੀਆਂ ਬਿਲਡਿੰਗਾਂ ਬਣਾਉਂਦੇ ਸੀਗੇ, ਪਰ ਇਹ ਸਰਕਾਰੀ ਸਕੂਲ ਨੂੰ ਬਾਹਰੋਂ ਦੇਖ ਕੇ ਬੰਦਾ ਜਿਹੜਾ ਹੈਗਾ ਉਹਨੂੰ ਬੜਾ ਐਪਰੀਸ਼ੀਏਟ ਕਰਦਾ ਇਸ ਚੀਜ਼ ਨੂੰ ਦੇਖ ਕੇ ਕਿ ਇੰਨੀ ਪਿਆਰੀ ਬਿਲਡਿੰਗ ਜਿਹੜੀ ਹੈ ਬਾਹਰੋਂ ਬਣੀ ਹੋਈ ਹੈ।
ਸਰ, ਸਾਡੇ ਲਈ ਇਹ ਖੁਸ਼ੀ ਦੀ ਗੱਲ ਹੈ ਤੇ ਮੇਰੇ ਲਈ ਵੀ ਤੇ ਇਲਾਕੇ ਲਈ ਮਾਣ ਦੀ ਗੱਲ ਹੈ ਕਿ ਇਹ ਸਕੂਲ ਦਾ ਸਮੁੱਚਾ ਸਟਾਫ ਇੰਨਾ ਕੁ ਜ਼ਿਆਦਾ ਮਿਹਨਤੀ ਤੇ ਕੋਆਪਰੇਟਿਵ ਹੈ। ਕਿਸੇ ਵੀ ਕੰਮ ਨੂੰ ਲੈ ਕੇ ਜਦੋਂ ਇਹਨਾਂ ਨਾਲ ਡਿਸਕਸ ਕੀਤਾ ਜਾਂਦਾ ਹੈ ਤਾਂ ਇਹ ਬੱਚਿਆਂ ਦੀ ਭਲਾਈ ਦੇ ਲਈ ਅੱਗੇ ਆ ਕੇ ਮਿਹਨਤ ਦੇ ਨਾਲ ਉਹਨੂੰ ਨੇਪਰੇ ਚਾੜ੍ਹਦੇ ਹੈ। ਤੇ ਇਸ ਤੋਂ ਇਲਾਵਾ ਮੌਜੂਦਾ ਪੰਜਾਬ ਸਰਕਾਰ ਵੀ ਕਾਫੀ ਯਤਨ ਕਰ ਰਹੀ ਹੈ ਕਿ ਉਹ ਸਕੂਲਾਂ ਨੂੰ ਐਪਰੀਸ਼ੀਏਟ ਕਰਦੀ ਹੈ। ਪਿਛਲੇ ਸਾਲ ਇਹ ਸਕੂਲ ਨੂੰ ਜ਼ਿਲ੍ਹਾ ਫਰੀਦਕੋਟ ਦਾ ਬਿਹਤਰੀਨ ਸਕੂਲ ਚੁਣੇ ਜਾਣ ਤੇ 10 ਲੱਖ ਰੁਪਏ ਦੀ ਇਨਾਮੀ ਰਾਸ਼ੀ ਵੀ ਪੰਜਾਬ ਸਰਕਾਰ ਨੇ ਦਿੱਤੀ ਸੀ। ਤੇ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਇਹ ਪੈਸਾ ਬਿਹਤਰ ਢੰਗ ਨਾਲ ਸੰਸਥਾ ਤੇ ਲਾਇਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਬੜੀ ਵਧੀਆ ਵਿੱਦਿਆ ਇੱਥੋਂ ਪ੍ਰਾਪਤ ਕਰ ਸਕਣ।
ਸਰ, ਆਪਣੇ ਟੈਨਿਓਰ ਦੇ ਵਿੱਚ ਤੁਸੀਂ 2020 ਤੋਂ ਇਸ ਸਕੂਲ ਨੂੰ ਜੁਆਇਨ ਕੀਤਾ, ਪੰਜਾਬ ਸਰਕਾਰ ਨੇ ਤਾਂ ਚਲੋ ਹੁਣ 10 ਲੱਖ ਰੁਪਏ ਦਿੱਤਾ, ਪਰ ਜਿਸ ਤਰੀਕੇ ਨਾਲ ਤੁਸੀਂ ਪਹਿਲੇ ਦਿਨ ਤੋਂ ਹੀ, ਜਿਸ ਦਿਨ ਸਕੂਲ 'ਚ ਤੁਸੀਂ ਐਂਟਰ ਕਰ ਲਿਆ, ਸਾਰੇ ਸਟਾਫ ਨਾਲ ਮਿਲ ਕੇ ਲੋਕਾਂ ਨੂੰ ਉਤਸ਼ਾਹਤ ਕਰਕੇ ਸਕੂਲ ਦੀ ਦਿੱਖ ਬਦਲਣੀ ਉਸ ਦਿਨ ਤੋਂ ਹੀ ਸ਼ੁਰੂ ਕਰ ਦਿੱਤੀ ਸੀ।
ਸਰ, ਸਟਾਫ ਦੇ ਨਾਲ ਨਾਲ ਮੈਂ ਇਹ ਵੀ ਜ਼ਿਕਰ ਕਰਨਾ ਚਾਹੂੰਗਾ ਕਿ ਇਸ ਪਿੰਡ ਦੇ ਵਾਸੀ NRI ਦੋਸਤ ਮਿੱਤਰ ਵੀਰ ਜਿਹੜੇ ਹੈ, ਉਹ ਬਹੁਤ ਹੀ ਮਦਦ ਸਕੂਲ ਦੇ ਲਈ ਕਰਦੇ ਹੈ। ਜਦੋਂ ਵੀ ਅਸੀਂ ਕੋਈ ਪ੍ਰੋਜੈਕਟ ਉਹਨਾਂ ਨਾਲ ਡਿਸਕਸ ਕਰਦੇ ਹਾਂ ਤਾਂ ਉਹ ਪਹਿਲ ਦੇ ਆਧਾਰ 'ਤੇ ਸਾਡੀ ਮੰਗ ਨੂੰ ਪੂਰਾ ਕਰਨ ਦੇ ਵਿੱਚ ਆਪਦਾ ਸਹਿਯੋਗ ਦਿੰਦੇ ਹੈ। ਅਤੇ ਇਸ ਦੇ ਲਈ ਮੈਂ ਵੱਖ-ਵੱਖ ਸਮੇਂ 'ਤੇ ਮੇਰੇ ਟਨਿਓਰ ਦੌਰਾਨ ਰਹੀਆਂ ਪਿੰਡ ਦੀਆਂ ਪੰਚਾਇਤਾਂ ਅਤੇ ਹੋਰ ਜਿੰਨੇ ਵੀ ਆਗੂ ਇਸ ਪਿੰਡ ਦੇ ਰਹੇ ਹੈ, ਉਹਨਾਂ ਦਾ ਵੀ ਧੰਨਵਾਦ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਰਨਾ ਚਾਹੁੰਦਾ ਹੈ ਕਿ ਉਹ ਸਕੂਲ ਨੂੰ ਸਹਿਯੋਗ ਦੇ ਰਹੇ ਨੇ।
ਸਰ, ਕੋਈ ਜ਼ਮਾਨਾ ਸੀਗਾ ਜਦੋਂ ਸਰਕਾਰੀ ਸਕੂਲ ਜਾਂ ਜਿਹੜੇ ਇੱਕ ਵਾਰੀ ਵਿੱਚ ਜਿਹੇ ਦੇ ਆ ਕੇ ਮਤਲਬ ਬਹੁਤ ਡਿਪਰੈਸ ਜਿਹਾ ਹੋ ਗਿਆ ਸੀਗਾ, ਕਿਉਂਕਿ ਟੀਚਰ ਦਾ ਐਟੀਟਿਊਡ ਵੀ। ਹੁਣ ਅਸੀਂ ਦੇਖ ਰਹੇ ਹਾਂ ਕਿ ਛੁੱਟੀ ਦਾ ਟਾਈਮ ਆ, 1:30 ਵੱਜ ਗਿਆ, ਤੁਹਾਡੇ ਟੀਚਰਾਂ ਦੀ ਅੱਖਾਂ ਦੇ ਵਿੱਚ, ਜਿੰਨੇ ਅਸੀਂ ਟੀਚਰਾਂ ਨੂੰ ਮਿਲ ਰਹੇ ਹਾਂ, ਗਲੋ ਇੰਨਾ ਜ਼ਿਆਦਾ ਹੈਗਾ, ਕਿੰਨੀ ਐਨਰਜੀ ਉਹਨਾਂ ਦੇ ਵਿੱਚ ਹੈਗੀ ਆ, ਇਉਂ ਲੱਗਦਾ ਜਿਵੇਂ ਹੁਣੇ ਆਏ ਹੋਣ। ਕੀ ਕਹਿਣਾ ਚਾਹੋਗੇ ਕਿ ਐਨਰਜੀ ਜਿਹੜੀ ਹੈਗੀ ਆ ਪੰਜਾਬ ਸਰਕਾਰ ਦੇ, ਭਗਵੰਤ ਸਰਕਾਰ ਨੇ ਜਿਹੜਾ ਇਹ ਇੱਕ ਮਿਸ਼ਨ ਦਿੱਤਾ ਕਿ ਨਹੀਂ, ਇਹ ਸਕੂਲ ਦਾ ਜਿਹੜੇ ਉਹ ਤੁਹਾਡੇ ਆ ਭਾਈ, ਤੁਸੀਂ ਇਹਨਾਂ ਸਕੂਲਾਂ ਨੂੰ ਚਲਾਉਣਾ, ਔਰ ਉਹਦੇ ਲਈ ਪਹਿਲਾਂ ਵਾਲੀ ਗੱਲ ਨਹੀਂ ਰਹੂਗੀ ਵੀ ਤੁਹਾਨੂੰ ਡੀ ਆਫਿਸ ਦੇ ਗੇੜੇ ਕੱਢਣੇ ਪੈਣਗੇ ਕੋਈ ਫੰਡ ਆਉਂਦਾ ਤਾਂ। ਖੇਡਾਂ ਵਤਨ ਪੰਜਾਬ ਦੀਆਂ ਜਿਸ ਤਰੀਕੇ ਦੇ ਨਾਲ ਹੋਈਆਂ, ਫੰਡਸ ਪਹਿਲਾਂ ਚੱਕੋ ਕਰਾ ਪਹਿਲਾਂ ਦੀ ਪਹਿਲਾਂ ਪੈਸੇ।
ਬਿਲਕੁਲ ਸਰ, ਜਿਵੇਂ ਤੁਸੀਂ ਜ਼ਿਕਰ ਕੀਤਾ ਆਪਣੀ ਪ੍ਰਸ਼ਨ ਦੇ ਵਿੱਚ ਹੀ, ਸਟਾਫ ਐਨਰਜੈਟਿਕ ਹੈ। ਮੈਂ ਆਪਣੇ ਪਹਿਲੇ ਪ੍ਰਸ਼ਨ ਦੇ ਜਵਾਬ ਦੇ ਵਿੱਚ ਵੀ ਇਸ ਗੱਲ ਨੂੰ ਕਿਹਾ ਸੀ ਅਤੇ ਬੱਚਿਆਂ ਦੀ ਬਿਹਤਰੀ ਦੇ ਲਈ ਇਹ ਹਮੇਸ਼ਾ ਹੀ ਤਤਪਰ ਰਹਿੰਦੇ ਨੇ। ਇਸ ਤੋਂ ਇਲਾਵਾ ਪੰਜਾਬ ਸਰਕਾਰ ਸਮੇਂ-ਸਮੇਂ 'ਤੇ ਜੋ ਵੀ ਗਾਈਡਲਾਈਨ ਜਾਰੀ ਕਰਦੀ ਹੈ, ਉਹ ਸਟਾਫ ਉਹਨੂੰ ਮੰਨ ਕੇ ਉਸ ਤਰ੍ਹਾਂ ਹੀ ਉਹ ਨੇਪਰੇ ਚਾੜ੍ਹਦਾ ਹੈ। ਤਾਂ ਇੱਕ ਹੀ ਇਹ ਸੰਸਥਾ ਦਾ ਇੱਕ ਆਪਣਾ ਮੋਟਿਵ ਹੈ ਕਿ ਅਸੀਂ ਜੋ ਸਮਾਜ ਦੇ ਲਈ ਆਪਣਾ ਯੋਗਦਾਨ ਵੱਧ ਤੋਂ ਵੱਧ ਦੇ ਸਕਦੇ ਹਾਂ। ਪਰਮਾਤਮਾ ਨੇ ਸਾਨੂੰ ਇਹ ਸੇਵਾ ਬਖਸ਼ੀ ਹੈ ਅਤੇ ਅਸੀਂ ਉਹ ਆਪਣੀ ਕੋਸ਼ਿਸ਼ ਤਨਦੇਹੀ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਰ, ਬੈਸਟ ਸਕੂਲ ਦਾ ਦਰਜਾ ਮਿਲਣਾ, ਜਦੋਂ ਕਿ ਸ਼ਹਿਰੀ ਸਕੂਲਸ ਇੰਨੀਆਂ ਵਧੀਆ ਉਹਨਾਂ ਦੀਆਂ ਬਿਲਡਿੰਗਾਂ, ਇੰਨਾ ਉਹਨਾਂ ਦੀ ਮਿਹਨਤਾਂ, ਕੀ ਕਹਿਣਾ ਚਾਹੋਗੇ ਕਿ ਉਹਦੇ ਨਾਲ ਵੀ ਇੱਕ ਐਨਰਜੀ ਦੇ ਟੀਕੇ ਜਿਹੜੇ ਹੈਗੇ ਲੱਗ ਜਾਂਦੇ ਆ ਔਰ ਡਬਲ ਐਨਰਜੀ ਆ ਜਾਂਦੀ ਹੈਗੀ ਆ ਔਰ ਹੋਰ ਤਨਦੇਹੀ ਦੇ ਨਾਲ ਜਿਹੜਾ ਹੈਗਾ ਸੇਵਾ ਹੁੰਦੀ ਹੈ?
ਬਿਲਕੁਲ ਸਰ, ਮੋਟੀਵੇਸ਼ਨ ਤਾਂ ਬਿਲਕੁਲ ਅਹਿਮ ਹੈ ਹਰ ਕਿਸੇ ਲਈ, ਅਤੇ ਜਦੋਂ ਸਰਕਾਰ ਇਸ ਗੱਲ ਦਾ ਅਹਿਦ ਲੈਂਦੀ ਹੈ ਕਿ ਉਹ ਅਜਿਹੀਆਂ ਸੰਸਥਾਵਾਂ ਨੂੰ ਮੋਟੀਵੇਟ ਕਰਦੀ ਹੈ, ਤਾਂ ਫਿਰ ਤਾਂ ਆਪਾਂ ਸਮਝ ਸਕਦੇ ਹਾਂ ਵੀ ਐਨਰਜੀ ਦੁੱਗਣੀ ਦੀ ਜਗ੍ਹਾ ਵੀ ਚੌਗੁਣੀ ਹੋ ਕੇ ਕੰਮ ਕਰਦੀ ਹੈ।
ਸਰ, ਜਿਸ ਤਰੀਕੇ ਨਾਲ ਇੱਥੇ ਬੱਚਿਆਂ ਨੂੰ ਅੱਜ ਦੇ ਮਾਡਰਨ ਈਰਾ ਦੇ ਵਿੱਚ ਉਹਨਾਂ ਨੂੰ ਅਬਲਾ ਨਹੀਂ ਬਣਾਇਆ ਜਾਂਦਾ, ਬਲਕਿ ਉਹਨਾਂ ਨੂੰ ਫੇਸਿੰਗ ਪਾਵਰ ਬਣਾਇਆ ਜਾਂਦਾ ਹੈਗਾ। ਉਹਨਾਂ ਨੂੰ ਗਾਈਡੈਂਸ ਦਿੱਤੀ ਜਾਂਦੀ ਆ ਕਿ ਬੇਟਾ, ਤੁਸੀਂ ਝਾਂਸੀ ਦੀ ਰਾਣੀ ਵਾਂਗੂ ਤੁਸੀਂ ਬਹੁਤ ਮਿਹਨਤ ਦੇ ਨਾਲ, ਹਿੰਮਤ ਦੇ ਨਾਲ ਡਟ ਕੇ ਮੁਕਾਬਲਾ ਕਰਨਾ ਹਰ ਚੀਜ਼ ਦਾ।
ਬਿਲਕੁਲ ਸਰ, ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਕਰਾਟੇ, ਜੂਡੋ ਦੀ ਟ੍ਰੇਨਿੰਗ ਪੰਜਾਬ ਸਰਕਾਰ ਹਰ ਸਾਲ ਕਰਵਾਉਂਦੀ ਹੈ। ਇਸ ਤੋਂ ਇਲਾਵਾ ਹੋਰ ਵੀ ਬੜੀਆਂ ਗਤੀਵਿਧੀਆਂ ਹੈ ਜਿਹਦੇ ਵਿੱਚ ਬੱਚਿਆਂ ਨੂੰ, ਖਾਸ ਕਰਕੇ ਲੜਕੀਆਂ ਨੂੰ ਅੱਗੇ ਆਉਣ ਦੇ ਲਈ ਪ੍ਰੇਰਿਤ ਕੀਤਾ ਜਾਂਦਾ ਹੈ। ਤੇ ਇਹਦੇ 'ਚ ਕੋਈ ਵੀ ਸ਼ੱਕ ਨਹੀਂ ਕਿ ਜੋ ਅੱਜ ਦਾ ਜ਼ਮਾਨਾ ਹੈ ਉਹ ਬਦਲ ਗਿਆ ਹੈ। ਜੋ ਨਾਰੀ ਨੂੰ ਕਿਸੇ ਟਾਈਮ ਅਬਲਾ ਕਹਿ ਕੇ ਸੰਬੋਧਨ ਕੀਤਾ ਜਾਂਦਾ ਸੀ, ਅੱਜ ਉਹ ਸਮਾਜ ਨੂੰ ਬਣਾਉਣ ਵਾਸਤੇ ਇੱਕ ਅਹਿਮ ਰੋਲ ਅਦਾ ਕਰ ਰਹੀ ਹੈ। ਚਾਹੇ ਉਹ ਸਾਡੇ ਦੇਸ਼ ਦੇ ਸਭ ਤੋਂ ਉੱਚੇ ਅਹੁਦੇ ਤੋਂ ਲੈ ਕੇ, ਰਾਸ਼ਟਰਪਤੀ ਤੋਂ ਲੈ ਕੇ ਕਿਸੇ ਵੀ ਅਹੁਦੇ ਦਾ ਆਪਾਂ ਜ਼ਿਕਰ ਕਰੀਏ ਤਾਂ ਮੇਰਾ ਖਿਆਲ ਹੈ ਵੀ ਔਰਤਾਂ ਸਭ ਤੋਂ ਅੱਗੇ ਇਸ ਟਾਈਮ ਦੇਸ਼ ਦੀ ਤਰੱਕੀ ਵਿੱਚ ਯੋਗਦਾਨ ਪਾ ਰਹੀਆਂ ਨੇ।
ਸਰ, ਇਹ ਸਕੂਲ ਜਦੋਂ ਬੰਦਾ ਅੰਦਰ ਆਂਦਾ ਤੇ ਉਹਨੂੰ ਮਤਲਬ ਇੱਕ ਬੜੀ ਖੁਸ਼ੀ ਦਾ ਅਨੁਭਵ ਹੁੰਦਾ ਹੈਗਾ। ਇੱਕ ਚਾਰੇ ਪਾਸੇ ਗ੍ਰੀਨਰੀ, ਉਹਦੇ ਵਿੱਚ ਐਟਮੋਸਫੀਅਰ। ਅਸੀਂ ਜਿੰਨੇ ਬੰਦਿਆਂ ਨੂੰ ਮਿਲੇ, ਕਿਉਂਕਿ ਅਸੀਂ ਆਮ ਸਕੂਲਾਂ 'ਚ ਜਾਂਦੇ ਹਾਂ, ਪਰ ਇਹ ਸਕੂਲ ਦੇ ਵਿੱਚ ਖਾਸ ਕਰਕੇ ਜਿਹੜੇ ਤੁਹਾਡੇ ਸਟਾਫ ਆ, ਪਹਿਲਾਂ ਗੇਟ ਕੀਪਰ ਆ, ਉਹਨੇ ਵੀ ਗੇਟ ਕੀਪਰ ਨੇ ਮਤਲਬ ਚੈਕਿੰਗ ਕਰੀ ਹੈਗੀ ਆ, ਲੇਕਿਨ ਉਹਦਾ ਬਿਹੇਵੀਅਰ ਜਿਹੜਾ ਹੈਗਾ ਬੜਾ ਪਿਆਰ ਵਾਲਾ ਸੀਗਾ। ਉਸ ਤੋਂ ਬਾਅਦ ਅਸੀਂ ਅੰਦਰ ਆ ਗਏ ਸਕੂਲ 'ਚ। ਸਾਨੂੰ ਜਿਨ੍ਹਾਂ ਜਿਨ੍ਹਾਂ ਨੇ ਦੱਸਿਆ ਵੀ ਪ੍ਰਿੰਸੀਪਲ ਸਾਹਿਬ ਦਾ ਆਫਿਸ ਕਿੱਦਾਂ, ਇੱਕ ਟੀਚਰ ਜਿਹੜੀ ਹੈਗੀ ਆ ਜਾਂ ਕੋਈ ਹੈਲਪਰ ਹੋਣਗੇ, ਉਹ ਵਿਚਾਰੇ ਸਾਨੂੰ ਇੱਥੇ ਛੱਡ ਕੇ ਗਏ ਹੈਗੇ ਆ। ਮਤਲਬ ਇੰਨਾ ਕੁ ਜ਼ਿਆਦਾ ਪੋਜ਼ੀਟਿਵਿਟੀ ਦਿਖ ਰਹੀ ਹੈਗੀ ਆ, ਇੰਨੀ ਕੁ ਜ਼ਿਆਦਾ ਉਹਨਾਂ ਦੀ ਮਾਈਂਡ ਸੈਟਅਪ ਜਿਹੜੇ ਵਧੀਆ ਦਿਖ ਰਹੇ ਹੈਗੇ ਆ, ਜਿਹਦੇ ਨਾਲ ਕਿ ਫਿਰ ਤਾਂ ਆਪਣੇ ਆਪ ਹੀ ਜਦੋਂ ਮਾਈਂਡ ਸੈਟ ਵਧੀਆ ਨੇ ਤੇ ਬੱਚਿਆਂ ਨੇ ਤਾਂ ਇੱਥੇ ਪੋਜ਼ੀਟਿਵ ਹੋਣਾ ਹੀ ਹੋਣਾ।
ਸਰ, ਇਹ ਡਿਊਟੀ ਦੇ ਨਾਲ ਨਾਲ ਸਾਨੂੰ ਇਹ ਲੱਗਦਾ ਹੁੰਦਾ ਵੀ ਸਾਡਾ ਨੈਤਿਕ ਫਰਜ਼ ਵੀ ਹੈ ਕਿ ਅਸੀਂ ਜੋ ਬੱਚਿਆਂ ਨੂੰ ਸਿਖਾਉਣਾ ਹੈ ਉਹਨੂੰ ਆਪ ਪੇਸ਼ ਕਰੀਏ। ਜੇਕਰ ਤੁਹਾਨੂੰ ਗੇਟ 'ਤੇ ਗੇਟਮੈਨ ਮਿਲਿਆ, ਉਹਨੇ ਬੜੇ ਸਲੀਕੇ ਦੇ ਨਾਲ ਤੁਹਾਡੇ ਨਾਲ ਗੱਲ ਕੀਤੀ ਹੈ, ਤਾਂ ਇਹ 'ਚ ਸਾਨੂੰ ਖੁਸ਼ੀ ਹੋਈ ਕਿ ਉਹ ਜੋ ਇਸ ਕੈਂਪਸ ਦੇ ਅੰਦਰ ਦੇਖਦਾ ਹੈ ਉਹਨੂੰ ਵੀ ਉਹ ਲਾਗੂ ਕਰਨ ਦੀ ਕੋਸ਼ਿਸ਼ ਕਰਦੇ ਹੈ। ਇਸ ਤਰ੍ਹਾਂ ਬਾਕੀ ਸਟਾਫ ਆਪਣੇ ਆਪ ਆਪਣੀ ਡਿਊਟੀ ਨੂੰ ਸਮਝਦੇ ਹੋਏ ਇਹ ਰੋਲ ਅਦਾ ਕਰ ਰਹੇ। ਅਸੀਂ ਇਹਨਾਂ ਬੱਚਿਆਂ ਦੇ ਇਲਾਵਾ ਸਮਾਜ ਦੇ ਪ੍ਰਤੀ ਵੀ ਕੁਝ ਜਵਾਬਦੇਹ ਹਾਂ, ਤਾਂ ਕਿ ਜੋ ਸਮਾਜ ਇੱਥੋਂ ਦੇਖੇ ਉਹਨੂੰ ਚੰਗੀਆਂ ਚੀਜ਼ਾਂ ਨੂੰ ਉਹ ਆਪਣੇ 'ਤੇ ਲਾਗੂ ਕਰਨ ਦੀ ਕੋਸ਼ਿਸ਼ ਕਰੇ। ਤੇ ਪਰਮਾਤਮਾ ਪਾਸੋਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਇਹ ਸਟਾਫ, ਬੱਚੇ, ਸਕੂਲ ਹਮੇਸ਼ਾ ਹੀ ਤਰੱਕੀ ਕਰਦਾ ਰਹੇ।
ਸਰ, ਅਕੈਡਮਿਕਸ ਦੀ ਗੱਲ ਕਰ ਲਈਏ ਆਪਾਂ, ਵਧੀਆ ਰਿਜ਼ਲਟ ਨਤੀਜਿਆਂ ਦੀ ਗੱਲ ਕਰ ਲਈਏ, ਖੇਲਾਂ ਦੀ ਗੱਲ ਕਰ ਲਈਏ, ਖੇਲਾਂ ਵਤਨ ਪੰਜਾਬ ਦੇ ਵਿੱਚ ਜਿਵੇਂ ਬੱਚਿਆਂ ਨੇ ਪਾਰਟੀਸਪੇਟ ਕੀਤਾ, ਉਸ ਤੋਂ ਬਾਅਦ 'ਚ ਆਪਾਂ ਕਲਚਰਲ ਐਕਟੀਵਿਟੀਜ਼ ਦੀ ਗੱਲ ਕਰ ਲਈਏ, ਤਾਂ ਹਰ ਚੀਜ਼ ਦੇ ਵਿੱਚ ਇਹ ਸਕੂਲ ਮੋਹਰੀ ਹੈ।
ਸਰ, ਸਟਾਫ ਦੀ ਡੈਡੀਕੇਸ਼ਨ ਹੀ ਮੈਨੂੰ ਵਾਰ-ਵਾਰ ਮੈਂ ਉਹੀ ਜ਼ਿਕਰ ਕਰ ਰਿਹਾ ਕਿ ਇੰਨੀ ਜ਼ਿਆਦਾ ਹੈ, ਉਹ ਹਰ ਫੀਲਡ ਦੇ ਵਿੱਚ ਬੱਚਿਆਂ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਹੈ। ਪਿਛਲੇ ਸਾਲ ਬੋਰਡ ਨਤੀਜਿਆਂ ਵਿੱਚੋਂ 8ਵੀਂ ਜਮਾਤ ਦੀ ਵਿਦਿਆਰਥਣ ਨੇ ਬੋਰਡ ਦੀ ਮੈਰਿਟ ਵਿੱਚ ਸਥਾਨ ਪ੍ਰਾਪਤ ਕੀਤਾ। ਇਸ ਤੋਂ ਇਲਾਵਾ NMMS ਅਤੇ NTSE, PSTSE ਵਰਗੀਆਂ ਵਜ਼ੀਫਾ ਪ੍ਰੀਖਿਆਵਾਂ ਜੋ ਪੰਜਾਬ ਸਰਕਾਰ ਆਯੋਜਿਤ ਕਰਦੀ ਹੈ, ਉਹਨਾਂ ਵਿੱਚ ਵੀ ਹਰ ਸਾਲ ਇਹ ਸਕੂਲ ਦੇ ਬੱਚੇ ਸਕਾਲਰਸ਼ਿਪ ਪ੍ਰਾਪਤ ਕਰਦੇ ਹੈ।
ਖੇਡਾਂ ਦੇ ਵਿੱਚ ਪਿਛਲੇ ਸਾਲ ਖੇਡਾਂ ਵਤਨ ਪੰਜਾਬ ਦੀਆਂ ਤੋਂ ਇਲਾਵਾ ਸਕੂਲ ਖੇਡਾਂ ਵਿੱਚ ਇਹ ਸਕੂਲ ਦੀਆਂ ਕਬੱਡੀ ਦੀਆਂ ਵਿਦਿਆਰਥਣਾਂ ਨੇ ਸਟੇਟ ਪੱਧਰ ਤੇ ਭਾਗ ਲਿਆ ਤੇ ਉਹਦੇ ਵਿੱਚ ਉਹਨਾਂ ਨੇ ਸੈਕਿੰਡ ਪੋਜੀਸ਼ਨ ਹਾਸਲ ਕੀਤੀ। ਤੇ ਮੈਨੂੰ ਆਪਣੇ ਇਹਨਾਂ ਅਧਿਆਪਕਾਂ ਤੇ ਬੱਚਿਆਂ ਤੇ ਵੀ ਮਾਣ ਹੈ ਤੇ ਉਹਨਾਂ ਮਾਪਿਆਂ ਦਾ ਵੀ ਧੰਨਵਾਦੀ ਹਾਂ ਜੋ ਸਾਡੇ ਤੇ ਵਿਸ਼ਵਾਸ ਕਰਕੇ ਬੱਚਿਆਂ ਨੂੰ ਵੀ ਸਾਡੇ ਨਾਲ ਪ੍ਰੇਰਿਤ ਕਰਦੇ ਨੇ।
Principal Sahib, you are an institution, ਬੜੇ ਲੰਬੇ ਡੇਟੇ ਆ, ਕੋਈ ਗੱਲ ਨਹੀਂ, ਚਲੋ ਅਸੀਂ ਇਸ ਪਿਆਰੇ ਸਕੂਲ ਨੂੰ ਅੱਜ ਮਿਲ ਰਹੇ ਹੈਗੇ ਆ ਔਰ ਪ੍ਰਮਾਤਮਾ ਕਰੇ ਤੁਸੀਂ ਇਦਾਂ ਹੀ ਉਚਾਈਆਂ ਨੂੰ ਛੂੰਹਦੇ ਰਹੋ ਔਰ 10 ਲੱਖ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਇਹ ਕਰੋੜਾਂ ਦੇ ਵਿੱਚ ਨਾਮ ਜਿਹੜੇ ਪਹੁੰਚਣ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸਰ, thank you.
ਬਹੁਤ ਬਹੁਤ ਧੰਨਵਾਦ ਵਿਜ਼ਿਟ ਕਰਨ ਤੇ। ਅਸੀਂ Government Senior Secondary School Girls ਪੰਜਗਰਾਈਂ ਵਿਖੇ ਬਤੌਰ ਲੈਕਚਰਰ ਤੇ ਹਿੰਦੀ ਮਾਸਟਰ ਕੰਮ ਕਰਦੇ ਹਾਂ ਤੇ ਅੱਜ ਤੁਸੀਂ ਇੱਥੇ ਆਏ ਆ। ਇਹ ਸਕੂਲ ਹੈ ਜਿਹੜਾ ਇਲਾਕੇ ਦਾ ਮੰਨਿਆ ਪਰਮੰਨਿਆ ਸਕੂਲ ਹੈ। ਬੱਚਿਆਂ ਦੀ ਹਰ ਗਤੀਵਿਧੀ ਉਹਨਾਂ ਨੂੰ ਵਧੀਆ ਇਨਸਾਨ ਬਣਾਉਣ ਵਾਸਤੇ ਕਰਾਈਆਂ ਜਾਂਦੀਆਂ। ਐਜੂਕੇਸ਼ਨ ਦੇ ਨਾਲ ਨਾਲ ਟੀਚਰ ਸਟਾਫ ਸਭ ਮਿਹਨਤੀ ਹੈ। ਸਕੂਲ ਦੀ ਦਿੱਖ ਲਈ ਬਹੁਤ ਯਤਨ ਕੀਤੇ ਜਾ ਰਹੇ ਹੈ। ਐਜੂਕੇਸ਼ਨ ਦਾ ਮਿਆਰ ਬਹੁਤ ਵਧੀਆ ਹੈ ਤੇ ਸਕੂਲ ਹੈ ਜਿਹੜਾ ਉਹ ਹਰ ਵਕਤ, ਹਰ ਸਮੇਂ, ਹਰ ਦਿਨ ਦਿਲ ਤਰੱਕੀ ਕਰ ਰਿਹਾ। ਸਕੂਲ ਦੇ ਸਟਾਫ ਵੱਲੋਂ, ਸਰਕਾਰ ਵੱਲੋਂ, ਬੱਚਿਆਂ ਦੇ ਸਹਿਯੋਗ ਨਾਲ, ਪਿੰਡ ਦੀ ਪੰਚਾਇਤ ਵੱਲੋਂ ਆਪੋ ਆਪਣੇ ਜੇਬ ਖਰਚਿਆਂ ਦੇ ਵਿੱਚੋਂ ਕੱਢ ਕੇ ਜੋ ਇਸ ਸਕੂਲ ਦੇ ਬਿਲਡਿੰਗ ਦੇ ਉੱਤੇ ਖਰਚਾ ਕੀਤਾ ਗਿਆ, ਉਹ ਸਾਰੀ ਬਿਲਡਿੰਗ ਤੁਹਾਨੂੰ ਦਿਖਾਉਣੇ ਆ। ਵੱਖ-ਵੱਖ ਲੈਬਸ, ਲਾਇਬ੍ਰੇਰੀ, ਹਾਲ, ਮਿਡ ਡੇ ਮੀਲ ਸ਼ੈੱਡ ਜੋ ਬੱਚਿਆਂ ਦੀ ਸਹੂਲਤ ਲਈ ਬਣਾਏ ਗਏ ਆ, ਪਾਣੀ ਦਾ ਪ੍ਰਬੰਧ, ਹਰ ਚੀਜ਼ ਹੈ। ਗਰਾਊਂਡ ਹੈ ਇੱਥੋਂ ਦੇ, ਬਹੁਤ ਵਧੀਆ ਗਰਾਊਂਡ ਬਣੇ ਹੋਏ ਆ, ਉਹ ਸਾਰੇ ਤੁਹਾਨੂੰ ਦਿਖਾਉਣੇ ਆ। ਸਭ ਤੋਂ ਪਹਿਲਾਂ ਐਂਟਰ ਹੋਣ ਸਾਰ ਸਿਕਿਉਰਿਟੀ ਰੂਮ ਹੈ, ਜਿੱਥੇ ਕੁੜੀਆਂ ਦਾ ਸਕੂਲ ਹੋਣ ਕਰਕੇ ਬੱਚੇ ਨੇ ਛੁੱਟੀ ਤੇ ਜਾਣਾ ਹੈ ਤਾਂ ਉਸ ਤੋਂ ਐਪਲੀਕੇਸ਼ਨ ਇੱਥੇ ਲਈ ਜਾਂਦੀ ਹੈ। ਕੋਈ ਵੀ ਐਂਟਰ ਹੁੰਦਾ ਹੈ ਤਾਂ ਉਸ ਤੋਂ ਪਹਿਲਾਂ ਰਜਿਸਟਰ ਦੇ ਉੱਪਰ ਸਾਈਨ ਕਰਾ ਕੇ ਉਹਦਾ ਬਾਇਓਡਾਟਾ ਲਿਆ ਜਾਂਦਾ ਹੈ, ਉਸ ਤੋਂ ਬਾਅਦ ਹੀ ਉਹ ਸਕੂਲ ਦੇ ਵਿੱਚ ਅੰਦਰ ਜਾਂਦਾ ਹੈ। ਤੇ ਇਸ ਆ ਕੇ ਸਾਡੇ ਨਾਲ ਹੀ ਇਹਦੇ ਸੱਜੇ ਹੱਥ ਟ੍ਰੈਫਿਕ ਪਾਰਕ ਬਣਿਆ ਹੋਇਆ, ਜਿਹਦੇ ਵਿੱਚ ਵੱਖ-ਵੱਖ ਸਾਈਨ ਦਿੱਤੇ ਹੋਏ ਆ। ਤੇ ਟ੍ਰੈਫਿਕ ਪਾਰਕ ਦੇ ਨਾਲ ਹੀ ਜਦੋਂ ਅਸੀਂ ਐਂਟਰ ਹੋਵਾਂਗੇ ਤਾਂ ਸਾਡੇ ਜਿਹੜਾ ਇੱਕ ਹਾਲ ਹੈ ਜੋ ਫੁੱਲੀ ਏਸੀ ਹੈ, ਉਹ ਹੈ ਜਿੱਥੇ ਸਕੂਲ ਦੇ ਸਾਰੇ ਸਮਾਗਮ ਕੀਤੇ ਜਾਂਦੇ ਆ। ਸਕਰੀਨ ਲਾਈ ਹੋਈ ਹੈ, ਐਜੂਸੈਟ ਹੈ ਇੱਥੇ ਹੀ ਤੇ ਬਹੁਤ ਸੋਹਣੀ ਦਿੱਖ ਇਹਦੀ ਬਣਾਈ ਹੋਈ ਹੈ। ਇਹ ਸਾਡੇ ਸਾਰੇ ਸਮਾਗਮ ਕਰਨ ਲਈ ਇਸ ਨੂੰ ਅਸੀਂ ਵਰਤਦੇ ਹਾਂ ਤੇ ਕਈ ਵਾਰ ਕੋਈ ਬੱਚਿਆਂ ਦੇ ਟੈਸਟ ਵਗੈਰਾ ਜਾਂ ਕੋਈ ਕੰਪੀਟੀਸ਼ਨ ਕਰਾਉਣਾ, ਉਹ ਵੀ ਸਾਰੇ ਇੱਥੇ ਕਰਾਏ ਜਾਂਦੇ। ਜੇ ਕਿਤੇ ਲਾਈਟ 'ਚ ਕਮੀ ਆਉਂਦੀ ਹੈ ਤਾਂ ਨਾਲ ਦੀ ਨਾਲ ਜਨਰੇਟਰ ਦਾ ਜਿਹੜਾ ਪ੍ਰਬੰਧ ਹੈਗਾ। ਮੈਥ ਲੈਕਚਰਰ ਸਾਡੇ ਜੁਗਨੂ ਗਰਗ ਜੀ, ਜੋ ਬੱਚਿਆਂ ਨੂੰ ਤਿਆਰੀ ਕਰਵਾ ਰਹੇ ਆ, ਤੇ ਇਹ ਹੁਣ ਆਪਣੀ ਮੈਥ ਲੈਬ ਦੇ ਬਾਰੇ ਵੀ ਕੁਝ ਨਾ ਕੁਝ ਜਾਣਕਾਰੀ ਦੇਣਗੇ। ਜੁਗਨੂ ਗਰਗ ਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਕੂਲ 'ਚ ਆ ਕੇ ਸਾਡੇ ਪੰਜਾਬ ਸਰਕਾਰ ਦੇ ਸਿੱਖਿਆ ਬਾਰੇ ਲੋਕਾਂ ਤੋਂ ਜਾਗਰੂਕ ਕਰਾਉਣ ਬਾਰੇ। ਇਹ ਸਾਡੀ ਮੈਥ ਲੈਬ ਹੈ, ਜਿਹਦੇ ਵਿੱਚ ਸਾਡੀ 6ਵੀਂ ਤੋਂ ਲੈ ਕੇ 12ਵੀਂ ਤੱਕ ਦੇ ਬੱਚਿਆਂ ਨੂੰ ਮੈਥ ਪੜ੍ਹਾਇਆ ਜਾਂਦਾ ਹੈ। ਇੱਥੇ ਅਸੀਂ ਸਿਰਫ ਥਿਓਰੈਟੀਕਲ ਨਹੀਂ ਬਲਕਿ ਪ੍ਰੈਕਟੀਕਲ ਪਾਰਟ ਵੀ ਇੱਥੇ ਬੱਚਿਆਂ ਨੂੰ ਰੂਬਰੂ ਕਰਾਉਂਦੇ ਹਾਂ, ਤਾਂ ਕਿ ਬੱਚਿਆਂ ਨੂੰ ਮੈਥ ਬਾਰੇ ਜਾਣਕਾਰੀ ਹੋਵੇ ਕਿ ਉਹ ਨਾਰਮਲ ਲਾਈਫ 'ਚ ਮੈਥ ਨੂੰ ਕਿਵੇਂ ਯੂਜ਼ ਕੀਤਾ ਜਾਂਦਾ ਹੈ ਤੇ ਉਹ ਇੱਕ ਬਿਹਤਰ ਭਵਿੱਖ ਵੱਲ ਆਪਦੇ ਆਪ ਨੂੰ ਵਧਾ ਸਕਣ।
ਸਾਈਡ ਹੈ ਜਿਹੜੀ ਮਿਡ ਡੇ ਮੀਲ, ਜਿੱਥੇ ਬੱਚਿਆਂ ਦਾ ਤਿਆਰ ਹੁੰਦਾ ਹੈ। ਇਹ ਵਰਕਰ ਮਿਡ ਡੇ ਮੀਲ ਵਾਲੇ ਬੈਠੇ ਆ, ਖਾਣਾ ਬੱਚਿਆਂ ਨੂੰ ਵਰਤਾਇਆ ਜਾ ਚੁੱਕਾ ਹੈ, ਖਾ ਚੁੱਕੇ ਆ। ਤੇ ਸਾਹਮਣੇ ਜੋ ਰਾਸ਼ਨ ਰੱਖਣ ਦੇ ਲਈ ਕਮਰਾ ਹੈ, ਇਧਰ ਬੱਚਿਆਂ ਦੇ ਮਿਡ ਡੇ ਮੀਲ ਤੇ ਜੋ ਬੱਚੇ ਖਾਣਾ ਖਾਂਦੇ ਉਹਨਾਂ ਲਈ ਫਿਲਟਰਡ ਤੇ ਠੰਡੇ ਪਾਣੀ ਦਾ ਪ੍ਰਬੰਧ ਕੀਤਾ ਹੋਇਆ, ਹੱਥ ਧੋਣ ਦਾ ਪ੍ਰਬੰਧ ਹੈ। ਬਹੁਤ ਵਧੀਆ ਢੰਗ ਨਾਲ ਬੱਚੇ ਇੱਥੇ ਬੈਠ ਕੇ ਹਵਾਦਾਰ ਲਿਆਰੇ ਖਾਣਾ ਖਾਂਦੇ ਆ। ਮਾਈ ਭਾਗੋ house, Amrita Pritam house, Rupa Saini house, Sunita Williams house, ਇਹ ਚਾਰ ਹਾਊਸ ਹੈ। ਪਰੰਤੂ ਅਸੀਂ ਇਹਨਾਂ ਦੇ ਨਾਂ ਦੇ ਨਾਲ ਹੁਣ ਬੱਚਿਆਂ ਦੇ ਨਾਂ ਜੋੜੇ ਆ, ਜਿਹੜੇ ਬੱਚੇ ਹਰ ਸਾਲ ਪਲੱਸ 2 ਚੋਂ ਆਰਟਸ ਤੇ ਸਾਇੰਸ ਦੇ ਵਿੱਚੋਂ ਫਸਟ ਆਉਂਦਾ। ਦੋ ਹਾਊਸ ਉਹਨਾਂ ਬੱਚਿਆਂ ਦੇ ਨਾਂ ਤੇ ਚੱਲਦੇ ਆ, ਇੱਕ 8ਵੀਂ ਚੋਂ ਫਸਟ ਆਉਣ ਵਾਲੇ ਬੱਚੇ ਦੇ ਨਾਂ ਤੇ ਤੇ ਇੱਕ 10ਵੀਂ। ਹਰ ਇੱਕ ਸਾਲ ਲਈ ਇਹ ਹਾਊਸ ਉਹਨਾਂ ਬੱਚਿਆਂ ਦੇ ਨਾਂ ਤੇ ਚਲਾਇਆ ਜਾਂਦਾ। ਇਹ ਸਪੋਰਟਸ ਨਾਲ ਸੰਬੰਧਿਤ ਹੈ। ਇਹ ਬੈਡਮਿੰਟਨ ਦਾ ਗਰਾਊਂਡ ਹੈ। ਪਹਿਲਾਂ ਸ਼ੁਰੂ ਦੇ ਵਿੱਚ ਹੀ ਬਹੁਤ ਕਲਰਫੁੱਲ ਢੰਗ ਨਾਲ ਤਿਆਰ ਕੀਤੇ ਹੋਏ ਆ ਤੇ ਬੱਚੇ ਰਿਸੈਸ 'ਚ ਜਾਂ ਸਪੋਰਟਸ ਪੀਰੀਅਡ ਦੇ ਵਿੱਚ ਇੱਥੇ ਗੇਮ ਖੇਡਦੇ ਆ। ਇਹ ਜੋ ਇਧਰੋਂ ਕੱਚਾ ਗਰਾਊਂਡ ਦਿਸ ਰਿਹਾ, ਇਹ ਕਬੱਡੀ ਦਾ ਹੈਗਾ। ਇੱਥੇ ਜਿਹੜੀਆਂ ਬੱਚੀਆਂ ਹੈ, ਉਹ ਕਬੱਡੀ ਦੀ ਪ੍ਰੈਕਟਿਸ ਕਰਦੀਆਂ। ਤੇ ਸਾਹਮਣੇ ਹੀ ਬਾਸਕਟਬਾਲ ਦਾ ਗਰਾਊਂਡ ਹੈ, ਜਿਹੜਾ ਪਿਛਲੇ ਸਾਲ ਹੀ ਤਿਆਰ ਕੀਤਾ ਗਿਆ। ਪਹਿਲਾਂ ਸੀ ਪਰ ਉਹਦੀ ਦਿੱਖ ਇੰਨੀ ਵਧੀਆ ਨਹੀਂ ਸੀ, ਪਰੰਤੂ ਹੁਣ ਇਹ ਬਹੁਤ ਵਧੀਆ ਢੰਗ ਨਾਲ ਤਿਆਰ ਕਰ ਲਿਆ ਤੇ ਹਰ ਹਰ ਰੋਜ਼ ਬੱਚੇ ਇੱਥੇ ਗੇਮ ਲਾਉਂਦੇ ਆ ਤੇ ਅੱਜ ਉਹ ਜ਼ਿਲ੍ਹੇ ਦੀਆਂ ਖੇਡਾਂ ਲਈ ਵੀ ਗਏ ਹੋਏ ਆ। ਉਮੀਦ ਹੈ ਵੀ ਉਹ ਵਧੀਆ ਕਾਰਗੁਜ਼ਾਰੀ ਵਿਖਾ ਕੇ ਆਉਣ। ਇਸ ਪਾਸੇ ਪੰਜਾਬ ਸਰਕਾਰ ਸਿੱਖਿਆ ਵਿਭਾਗ ਵੱਲੋਂ ਵੋਕੇਸ਼ਨਲ ਸਿੱਖਿਆ ਨੂੰ ਉਤਸ਼ਾਹਿਤ ਕਰਨ ਲਈ ਬਣਾਈਆਂ ਲੈਬ ਦੇ ਵਿੱਚੋਂ ਇੱਕ ਅਪੈਰਲ ਲੈਬ ਹੈ, ਜਿੱਥੇ ਕਟਾਈ ਸਿਲਾਈ ਨਾਲ ਸੰਬੰਧਿਤ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ ਤੇ ਮੈਡਮ ਉਹਨਾਂ ਨੂੰ, ਕੁਝ ਬੱਚੇ ਪ੍ਰੈਕਟੀਕਲੀ ਕੰਮ ਕਰ ਰਹੇ ਆ, ਕੁਝ ਲਿਖਤੀ ਕੰਮ ਕਰ ਰਹੇ ਆ ਤੇ ਉਹਨਾਂ ਦੇ ਬਾਰੇ ਉਹਨਾਂ ਦੇ ਮੈਡਮ ਰਾਜਵੀਰ ਕੌਰ ਕਲਾਸ ਦੇ ਵਿੱਚ ਦਾ ਕੰਮ ਕਰਵਾ ਰਹੇ ਆ ਤੇ ਬੱਚੇ ਵਧੀਆ ਹੁਨਰਮੰਦ ਹੋ ਰਹੇ ਆ। ਸਕੂਲ ਦਾ ਛੋਟਾ ਪਾਰਕ ਤੇ ਨਾਲ ਹੀ ਇਹਦੇ ਕਿਚਨ ਗਾਰਡਨ ਬਣਿਆ ਹੋਇਆ, ਜਿੱਥੇ ਸੀਜ਼ਨਲ ਸਬਜ਼ੀ ਤਿਆਰ ਕਰਕੇ ਬੱਚਿਆਂ ਨੂੰ ਮਿਡ ਡੇ ਮੀਲ ਦੇ ਵਿੱਚ ਵਰਤਾਈ ਜਾਂਦੀ ਹੈ ਤੇ ਇਹ ਵੀ ਵਧੀਆ ਢੰਗ ਨਾਲ ਮੇਨਟੇਨ ਕੀਤਾ ਹੋਇਆ। ਤਸਵੀਰਾਂ ਹੈ ਜਿਨ੍ਹਾਂ ਬੱਚਿਆਂ ਦੇ ਨਾਂ ਤੇ ਇਸ ਸੈਸ਼ਨ ਦੇ ਵਿੱਚ ਹਾਊਸ ਚੱਲ ਰਹੇ ਆ। ਇਹ ਚਾਰੇ ਬੱਚੇ ਆ ਜਿਹੜੇ ਵੱਖ-ਵੱਖ ਕਲਾਸਾਂ ਦੇ ਵਿੱਚੋਂ ਪਹਿਲੀ ਪੋਜੀਸ਼ਨ ਪ੍ਰਾਪਤ ਕਰਨ ਵਾਲੇ ਆ ਤੇ ਇੱਕ ਸਾਲ ਲਈ ਹਾਊਸ ਇਹਨਾਂ ਬੱਚਿਆਂ ਦੇ ਨਾਂ ਦੇ ਉੱਤੇ ਚੱਲਣਗੇ। ਪ੍ਰਿੰਸੀਪਲ ਦਫ਼ਤਰ ਦੇ ਮੂਹਰੇ ਖੜੇ ਆ ਤੇ ਸਰਦਾਰ ਦੀਪਕ ਸਿੰਘ ਜੀ ਇਸ ਸਮੇਂ 2020 ਤੋਂ ਲੈ ਕੇ ਇੱਥੇ ਪ੍ਰਿੰਸੀਪਲ ਦੀਆਂ ਸੇਵਾਵਾਂ ਨਿਭਾ ਰਹੇ ਆ ਤੇ ਉਹਨਾਂ ਦੀ ਦੇਖ ਰੇਖ ਦੇ ਵਿੱਚ ਸਕੂਲ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਹੇ ਆ। 1 ਤਰੀਕ ਤੋਂ ਲੈ ਕੇ 15 ਤਰੀਕ ਤੱਕ ਜੋ ਸਵੱਛਤਾ ਪਖਵਾੜਾ ਮਨਾਇਆ ਜਾ ਰਿਹਾ ਹੈ, ਉਹਦੇ ਪ੍ਰਤੀ ਜੋ ਗਤੀਵਿਧੀਆਂ ਹੈ, ਉਹ ਹਰ ਰੋਜ਼ ਵੱਖ-ਵੱਖ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਤੇ ਆਪਣੇ ਲੈਵਲ ਤੇ ਵੀ ਕਰਵਾਈਆਂ ਜਾ ਰਹੀਆਂ। ਤੇ ਇਹ ਸਾਹਮਣੇ ਜਿਹੜਾ ਹੈ, ਇਹ ਸਾਡਾ ਵਾਤਾਵਰਨ ਪਾਰਕ ਹੈ, ਜਿੱਥੇ ਬੱਚੇ ਰਿਸੈਸ ਟਾਈਮ ਤੇ ਆ ਕੇ ਕੁਝ ਖੇਡ ਵੀ ਲੈਂਦੇ ਆ ਤੇ ਕੁਦਰਤ ਦੇ ਨਾਲ ਇਕਜੁੱਟ ਹੁੰਦੇ ਆ। ਸੋਹਣੇ ਫੁੱਲ ਬੂਟੇ ਲੱਗੇ ਹੋਏ ਆ, ਜਿਨ੍ਹਾਂ ਦੀ ਛਾਵੇਂ ਬੱਚੇ ਬੈਠ ਕੇ ਆਪਣੀਆਂ ਵਿਚਾਰ ਵਟਾਂਦਰਾ ਵੀ ਕਰਦੇ ਆ ਤੇ ਕੁਦਰਤ ਦਾ ਆਨੰਦ ਵੀ ਮਾਣਦੇ ਆ। ਇੱਥੇ ਸਕੂਲ ਦੇ ਵਿੱਚ ਹਰ ਵਿਸ਼ੇ ਨਾਲ ਸੰਬੰਧਿਤ ਪਾਰਕ, ਜਿਵੇਂ SS park, math park, ਭਾਸ਼ਾ ਪਾਰਕ, ਸਾਰੇ ਪਾਰਕ ਵੱਖੋ ਵੱਖ ਬਣੇ ਹੋਏ ਆ ਤੇ ਵੱਖ-ਵੱਖ ਵਿਸ਼ਿਆਂ ਦੇ ਜਿਹੜੇ ਇੰਚਾਰਜ ਆ, ਉਹ ਬੱਚਿਆਂ ਦੇ ਨਾਲ ਰਲ ਕੇ ਇਹਨਾਂ ਦੀ ਦੇਖਭਾਲ ਕਰਦੇ ਆ ਤੇ ਨਵੀਆਂ ਨਵੀਆਂ ਗਤੀਵਿਧੀਆਂ ਇੱਥੇ ਹੁੰਦੀਆਂ ਰਹਿੰਦੀਆਂ। ਬਲਾਕ ਆ ਗਿਆ, ਜਿਹਦੇ ਵਿੱਚ ਸਾਡੇ ਕੈਮਿਸਟਰੀ ਤੇ ਫਿਜ਼ਿਕਸ ਲੈਬ ਹੈ। ਕੈਮਿਸਟਰੀ ਲੈਬ ਹੈ ਜੋ ਇੱਥੇ ਪਲੱਸ 1, ਪਲੱਸ 2 ਸਾਇੰਸ ਦੇ ਬੱਚਿਆਂ ਨੂੰ ਪ੍ਰੈਕਟੀਕਲ ਕਰਵਾਏ ਜਾਂਦੇ ਆ ਤੇ ਉਹਨਾਂ ਦੀਆਂ ਕਲਾਸ ਲਗਾਈਆਂ ਜਾਂਦੀਆਂ। ਫੁੱਲੀ ਮੇਨਟੇਨ ਹੈ, ਹਰ ਬੱਚੇ ਦੇ ਬਹਿਣ ਲਈ ਵਧੀਆ ਪ੍ਰਬੰਧ ਹੈ, ਪ੍ਰੋਜੈਕਟਰ ਸਮੇਤ ਇਹ ਲੈਬ ਫੁੱਲੀ ਐਕਟਿਵ ਹੈ। ਇਹਦੇ ਲੈਬ ਦੇ ਇੰਚਾਰਜ ਸਾਡੇ ਮੈਡਮ ਹੋਰ ਕਲਾਸ ਦੇ ਵਿੱਚ ਹੁਣ ਪੀਰੀਅਡ ਲਾ ਰਹੇ ਆ ਤੇ ਇਸ ਕਰਕੇ ਹੁਣ ਬੱਚਿਆਂ ਦੀ ਇਹ ਕਲਾਸ ਨਹੀਂ ਸੀ। ਹਰਪ੍ਰੀਤ ਕੌਰ ਇੰਚਾਰਜ ਹੈ ਇਸ ਲੈਬ ਦੇ, ਕੈਮਿਸਟਰੀ ਲੈਕਚਰਾਰ ਹੈ। ਸਾਰੇ ਲੈਕਚਰਾਰ ਦੀਆਂ ਪੋਸਟਾਂ ਇੱਥੇ ਪੂਰੀਆਂ। ਇਸ ਲੈਬ ਹੈ ਜਿਹਦੇ ਇੰਚਾਰਜ ਸ਼੍ਰੀ ਸ਼ੇਰਬਾਜ਼ ਸਿੰਘ ਹੈ। ਫਿਜ਼ਿਕਸ ਨਾਲ ਸੰਬੰਧਿਤ ਗਤੀਵਿਧੀਆਂ ਇੱਥੇ ਕਰਵਾਈਆਂ ਜਾਂਦੀਆਂ। SLA lab ਦੇ ਵਿੱਚ ਹਾਜ਼ਰ ਹੈ, ਜੋ ਦੇਖ ਰੇਖ ਕਰਦੇ ਇਸ ਲੈਬ ਦੀ। ਲੜਕੀਆਂ ਲਈ ਵਾਸ਼ਰੂਮ ਹੈ, ਹਰ ਕਲਾਸ ਦੀਆਂ ਲੜਕੀਆਂ ਲਈ ਵੱਖੋ ਵੱਖ ਦਿੱਤੇ ਹੋਏ ਆ। ਜਿੰਨੀਆਂ ਵੀ ਕਲਾਸਾਂ ਹੈ ਸਮੇਤ ਸੈਕਸ਼ਨ ਵਾਈਜ਼, ਉਹ ਹਰੇਕ ਕਲਾਸ ਦਾ ਵੱਖੋ ਵੱਖਰਾ ਹੈ। ਤੇ ਇਹਨਾਂ ਦੀ ਸਫਾਈ ਦਾ ਪ੍ਰਬੰਧ ਲਈ ਵੀ ਸਕੂਲ ਵੱਲੋਂ ਟੀਚਰਾਂ ਦੀਆਂ ਕਮੇਟੀਆਂ ਬਣੀਆਂ ਹੋਈਆਂ, ਜੋ ਹਾਊਸ ਵਾਈਜ਼ ਹਰ ਰੋਜ਼ ਇਹਨਾਂ ਦੀ ਸਫਾਈ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ, ਤਾਂ ਜੋ ਬੱਚਿਆਂ ਨੂੰ ਕਿਸੇ ਇਨਫੈਕਸ਼ਨ ਵਗੈਰਾ ਤੋਂ ਬਚਤ ਰਹੇ।
ਇਹ ਪ੍ਰੇਅਰ ਗਰਾਊਂਡ ਹੈ, ਜਿੱਥੇ ਸਵੇਰ ਦੀ ਸਭਾ ਕਰਵਾਈ ਜਾਂਦੀ ਹੈ ਤੇ ਸਵੇਰੇ ਜਿਹੜੀ ਸਵੇਰ ਦੀ ਸਭਾ ਵਿੱਚ ਬੱਚੇ ਭਾਗ ਲੈਂਦੇ ਹਨ ਜੀ। ਤੇ ਉਸ ਦੇ ਸਾਹਮਣੇ ਹੀ ਹੈ ਹਰਗੋਬਿੰਦ ਖੁਰਾਨਾ ਸਾਇੰਸ ਪਾਰਕ, ਜਿਸ ਦੇ ਵਿੱਚ ਸਾਇੰਸ ਅਧਿਆਪਕਾਂ ਵੱਲੋਂ ਬੜੀ ਹੀ ਮਿਹਨਤ ਦੇ ਨਾਲ ਜਿਹੜਾ ਇਹ ਮਾਡਲ ਤਿਆਰ ਕਰਵਾ ਕੇ ਬਣਾਏ ਗਏ ਹਨ। ਤਾਂ ਆਪਣੇ ਖੱਬੇ ਪਾਸੇ ਦੇਖਦੇ ਹਾਂ ਕਿ ਭਾਖੜਾ ਡੈਮ SST ਨਾਲ ਸੰਬੰਧਿਤ ਜਿਹੜਾ ਵਿਸ਼ੇ ਨਾਲ ਸੰਬੰਧਿਤ ਹੈ, ਬਣਾਇਆ ਗਿਆ ਹੈ, ਜਿੱਥੇ ਬੱਚੇ ਭਾਖੜਾ ਡੈਮ ਬਾਰੇ ਜਿਹੜੀ ਹੈ ਜਾਣਕਾਰੀ ਪ੍ਰਾਪਤ ਕਰਦੇ ਆ ਜੀ। ਇਸ ਤੋਂ ਇਲਾਵਾ ਜੀ ਅੱਗੇ ਸਾਡੇ ਇਹ ਜਿਹੜਾ ਹੈ ਸਾਇੰਸ ਬਲਾਕ, ਸਾਇੰਸ ਲੈਬ ਹੈ, ਜਿਹੜੀ ਕਿ 10th class ਤੱਕ ਜੀ, 10ਵੀਂ ਕਲਾਸ ਤੱਕ ਦੇ ਵਿਦਿਆਰਥੀਆਂ ਲਈ ਬਣਾਈ ਗਈ ਹੈ ਸਾਇੰਸ ਲੈਬ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਫਲੈਕਸ ਲਗਾ ਕੇ ਜਿਹੜੇ ਆ ਚਾਰਟ ਮਾਡਲ ਤਿਆਰ ਕੀਤੇ ਗਏ ਹੈ, ਜਿੱਥੇ ਬੱਚੇ ਬੈਠ ਕੇ ਵੱਖ-ਵੱਖ ਤਰ੍ਹਾਂ ਦੇ ਪ੍ਰੈਕਟੀਕਲ ਕਰਦੇ ਆ ਤੇ ਜਾਣਕਾਰੀ ਹਾਸਲ ਕਰਦੇ ਆ।
ਕੰਪਿਊਟਰ ਲੈਬ, ਜਿਸ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਬੱਚਿਆਂ ਨੂੰ ਕੰਪਿਊਟਰ ਦੇ ਪ੍ਰੈਕਟੀਕਲ ਕਰਵਾਏ ਜਾਂਦੇ ਆ ਤੇ ਕੰਪਿਊਟਰ ਅਧਿਆਪਕ ਹਨ ਇਸ ਸੰਸਥਾ ਵਿੱਚ ਸਰਦਾਰ ਜਸਵਿੰਦਰ ਸਿੰਘ ਜੀ ਤੇ ਮੈਡਮ ਵਰਿੰਦਰ ਕੌਰ। ਕੰਪਿਊਟਰ ਸਿੱਖਿਆ ਬਾਰੇ ਇਹਨਾਂ ਨਾਲ 2 ਮਿੰਟ ਆਪਾਂ ਗੱਲਬਾਤ ਕਰਦੇ ਹਾਂ।
ਮੈਂ ਜਸਵਿੰਦਰ ਸਿੰਘ, ਕੰਪਿਊਟਰ ਟੀਚਰ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਪੰਜਗਰਾਈਂ ਕਲਾਂ ਤੋਂ। ਮੈਂ ਲਗਭਗ ਪਿਛਲੇ 2008 ਤੋਂ ਜਿਹੜਾ ਹੈਗਾ ਇੱਥੇ ਪੰਜਗਰਾਈਂ ਗਰਲ ਸਕੂਲ ਦੇ ਵਿੱਚ ਕੰਮ ਕਰ ਰਿਹਾ ਜੀ। ਤਾਂ ਸਾਡੇ ਕੋਲ ਕੰਪਿਊਟਰ ਲੈਬ ਦੇ ਵਿੱਚ ਮੇਰੇ ਨਾਲ ਮੈਡਮ ਵਰਿੰਦਰ ਕੌਰ, ਉਹ ਵੀ ਕੰਪਿਊਟਰ ਟੀਚਰ ਹੈ। ਲਗਭਗ 400 ਤੋਂ ਉੱਪਰ ਜਿਹੜੇ ਸਾਡੇ ਕੋਲ ਬੱਚਿਆਂ ਦੀ ਗਿਣਤੀ ਹੈਗੀ ਹੈ, ਸਾਰੇ ਕੰਪਿਊਟਰ ਸਿੱਖਿਆ ਪ੍ਰਾਪਤ ਕਰ ਰਹੇ ਆ। 24 ਕੰਪਿਊਟਰ ਸਾਡੇ ਕੋਲ ਬੱਚਿਆਂ ਵਾਸਤੇ ਹਰ ਟਾਈਮ ਜਿਹੜੇ ਅਵੇਲੇਬਲ ਰਹਿੰਦੇ ਹੈਗੇ ਆ। ਬੱਚਿਆਂ ਵਾਸਤੇ ਉਹਨਾਂ ਦੇ ਸਿਲੇਬਸ ਦੇ ਅਕੋਰਡਿੰਗ ਵੀ ਸਾਡੇ ਕੋਲ ਕੰਟੈਂਟ ਹੈ। ਬੱਚੇ ਆਪੋ ਆਪਣੇ ਜਿਹੜੇ ਉਹਨਾਂ ਦਾ ਸਿਲੇਬਸ ਹੈ ਕਿਸੇ ਵੀ ਸਬਜੈਕਟ ਦਾ, ਉਸ ਦੇ ਅਕੋਰਡਿੰਗ ਵੀ ਸਿੱਖਿਆ ਪ੍ਰਾਪਤ ਕਰਦੇ ਆ। ਬਾਕੀ ਜਿਹੜੀ ਹੈਗੀ ਕੰਪਿਊਟਰ ਐਜੂਕੇਸ਼ਨ ਹੈ, ਉਹ ਵੀ ਇਹਨਾਂ ਨੂੰ ਟਾਈਮ ਟੂ ਟਾਈਮ ਦਿੱਤੀ ਜਾਂਦੀ ਹੈ।
ਇੱਧਰ ਸੱਜੇ ਪਾਸੇ ਹੈ ਬਾਇਓਲੋਜੀ ਲੈਬ, ਜਿਸ ਵਿੱਚ ਬੱਚਿਆਂ ਨੂੰ ਬਾਇਓ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਇਸ ਦੇ ਲੈਕਚਰਰ ਨੇ ਮੈਡਮ ਬਲਜੀਤ ਕੌਰ।
ਮੇਰਾ ਨਾਮ ਬਲਜੀਤ ਕੌਰ, ਲੈਕਚਰਰ ਬਾਇਓਲੋਜੀ। ਮੈਂ ਸਕੂਲ ਵਿੱਚ 2021 ਤੋਂ ਕੰਮ ਕਰ ਰਹੀ ਹਾਂ। ਇਹ ਸੰਸਥਾ ਜ਼ਿਲ੍ਹੇ ਦੀ ਸਿਰਮੌਰ ਸੰਸਥਾ, ਬਹੁਤ ਵਧੀਆ, ਮਤਲਬ ਕਿ ਪੜ੍ਹਾਈ ਦੀਆਂ ਪ੍ਰਾਪਤੀਆਂ, ਹਰ ਪੱਖ ਦੀਆਂ ਪ੍ਰਾਪਤੀਆਂ ਬਹੁਤ ਹੀ ਵਧੀਆ ਔਰ ਸ਼ਾਨਦਾਰ ਹੈ ਔਰ ਬੱਚੇ ਮੈਰਿਟ ਦੇ ਵਿੱਚ ਆ ਰਹੇ ਹੈ ਪੜ੍ਹਾਈ ਪੱਖੋਂ, ਔਰ ਗਤੀਵਿਧੀਆਂ ਬਾਕੀ ਵੀ ਹਰ ਤਰ੍ਹਾਂ ਦੀਆਂ ਕਰਵਾਈਆਂ ਜਾਂਦੀਆਂ ਸਕੂਲ ਦੇ ਵਿੱਚ। ਖੇਡਾਂ ਦੇ ਪੱਖ ਤੋਂ ਵੀ ਬੱਚੇ ਜ਼ਿਲ੍ਹੇ ਵਿੱਚ ਵਧੀਆ ਆਪਦੀਆਂ ਪੋਜੀਸ਼ਨਾਂ ਹਾਸਲ ਕਰ ਰਹੇ ਹੈ।
ਮੈਂ ਸੰਦੀਪ ਕੁਮਾਰੀ, ਬਤੌਰ ਲੈਕਚਰਰ ਅੰਗਰੇਜ਼ੀ ਇਸ ਸੰਸਥਾ ਦੇ ਵਿੱਚ ਵਿਦਿਆਰਥੀਆਂ ਨੂੰ ਪੜ੍ਹਾ ਰਹੀ ਹਾਂ। ਜਿੱਥੇ ਸਿੱਖਿਆ ਦਾ ਮੰਤਵ ਹੁੰਦਾ ਹੈ ਵਿਦਿਆਰਥੀਆਂ ਦੀ ਸਰਵਪੱਖੀ ਸ਼ਖਸੀਅਤ ਦਾ ਵਿਕਾਸ ਕਰਨਾ, ਤੇ ਸਾਨੂੰ ਇਹ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੀ ਸੰਸਥਾ ਦੇ ਵਿੱਚ ਸੱਚਮੁੱਚ ਹੀ ਬੱਚਿਆਂ ਦੀ ਜੋ ਸਰਵਪੱਖੀ ਸ਼ਖਸੀਅਤ ਦੇ ਵਿਕਾਸ ਦੇ ਵਿੱਚ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ। ਚਾਹੇ ਉਹ ਕੋਈ ਵੀ ਖੇਤਰ ਹੋਵੇ, ਸਾਡੇ ਵਿਦਿਆਰਥੀ ਸਾਰੇ ਖੇਤਰਾਂ ਦੇ ਵਿੱਚ ਹੀ ਮੱਲਾਂ ਮਾਰ ਰਹੇ ਹਨ ਤੇ ਜ਼ਿਲ੍ਹੇ ਦਾ ਨਾਮ ਰੋਸ਼ਨ ਕਰ ਰਹੇ ਹਨ।
ਸਿੰਘ ਜੀ, ਹਿੰਦੀ ਮਾਸਟਰ। 2018 ਵਿੱਚ ਮੈਂ ਇਸ ਸੰਸਥਾ ਦੇ ਵਿੱਚ ਟਰਾਂਸਫਰ ਕਰਵਾ ਕੇ ਆਇਆ ਸੀ ਜੀ ਤੇ 2020 ਵਿੱਚ ਸਰਦਾਰ ਦੀਪਕ ਸਿੰਘ ਪ੍ਰਿੰਸੀਪਲ ਇਸ ਸੰਸਥਾ ਵਿੱਚ ਬਤੌਰ ਮੁਖੀ ਅਹੁਦਾ ਸੰਭਾਲਿਆ ਸੀ। ਉਸ ਤੋਂ ਲੈ ਕੇ ਅੱਜ ਤੱਕ ਇਹਨਾਂ ਵੱਲੋਂ ਅਣਥੱਕ ਮਿਹਨਤ ਸਦਕਾ ਇਸ ਸਕੂਲ ਦੀ ਜਿਹੜੀ ਹੈ ਦਿੱਖ ਨੂੰ ਸਵਾਰਿਆ ਗਿਆ ਹੈ ਤੇ 18 ਤੋਂ ਲੈ ਕੇ 24 ਤੱਕ ਅੱਜ ਸਕੂਲ ਦਾ ਨਕਸ਼ਾ ਹੀ ਜਿਹੜਾ ਬਦਲ ਦਿੱਤਾ ਗਿਆ ਹੈ ਇਹਨਾਂ ਵੱਲੋਂ। ਇਸ ਸਕੂਲ ਦੇ ਵਿੱਚ ਵੱਖ-ਵੱਖ ਪ੍ਰੋਜੈਕਟਰ ਤੋਂ ਇਲਾਵਾ ਵੱਖ-ਵੱਖ ਤਰ੍ਹਾਂ ਦੀਆਂ ਲੈਬਸ ਹੈ। ਇਸ ਤੋਂ ਇਲਾਵਾ ਇੱਕ ਬਾਸਕਟਬਾਲ ਦਾ ਗਰਾਊਂਡ ਹੈ, ਜਿਹੜਾ ਪ੍ਰਿੰਸੀਪਲ ਸਾਹਿਬ ਵੱਲੋਂ ਸਪੈਸ਼ਲੀ ਧਿਆਨ ਦੇ ਕੇ ਤਿਆਰ ਕਰਵਾਇਆ ਗਿਆ ਹੈ। ਮਿਡ ਡੇ ਮੀਲ ਬੱਚਿਆਂ ਨੂੰ ਬੜੇ ਹੀ ਵਧੀਆ ਸੁਚੱਜੇ ਢੰਗ ਨਾਲ ਤੇ ਪੌਸ਼ਟਿਕ ਖਾਣਾ ਜਿਹੜਾ ਦਿੱਤਾ ਜਾਂਦਾ ਹੈ। ਧੰਨਵਾਦ ਜੀ।
ਚਮਕੌਰ ਸਿੰਘ, ਪੰਜਾਬੀ ਲੈਕਚਰਰ, 2021 ਤੋਂ ਇਸ ਸਕੂਲ 'ਚ ਕੰਮ ਕਰ ਰਿਹਾ ਹਾਂ ਤੇ ਇਹ ਸੰਸਥਾ ਜਿਹੜੀ ਉਸ ਤੋਂ ਸਮੇਂ ਤੋਂ ਹੀ ਅਸੀਂ ਦੇਖਦੇ ਹਾਂ ਕਿ ਹਰ ਸਾਲ ਕੋਈ ਨਾ ਕੋਈ ਨਵੀਂ ਪ੍ਰਾਪਤੀ ਕਰਦੀ ਹੈ। ਤੇ ਇਹ ਸੰਸਥਾ ਨੂੰ ਜਿਵੇਂ ਲੋਕ ਬਾਹਰੋਂ ਦੇਖ ਕੇ ਬਹੁਤ ਸੋਹਣਾ ਕਹਿੰਦੇ ਆ, ਪਰ ਜਿਹਨੇ ਅੰਦਰ ਆ ਕੇ ਦੇਖਿਆ ਉਹ ਵਾਕਈ ਕਾਇਲ ਹੁੰਦਾ ਹੈ, ਕਿਉਂਕਿ ਇਹਦੇ ਅੰਦਰ ਜਿਹੜਾ ਸੋਹਣਾ ਕੰਮ ਹੋਇਆ, ਉਹਦੇ ਨਾਲ ਜਿਹੜਾ ਬੱਚਿਆਂ ਦੀ ਸ਼ਖਸੀਅਤ ਦਾ ਵਿਕਾਸ ਹੋ ਰਿਹਾ ਹਰ ਪੱਖੋਂ, ਉਹ ਲਾਜਵਾਬ ਹੈ। ਧੰਨਵਾਦ।
ਮੇਰਾ ਨਾਮ ਜਸਵਿੰਦਰ ਸਿੰਘ, ਮੈਂ ਕੰਪਿਊਟਰ ਅਧਿਆਪਕ ਵਜੋਂ ਲਗਭਗ 2008 ਤੋਂ ਇੱਥੇ ਕੰਮ ਕਰ ਰਿਹਾ। ਸਾਡੇ ਕੋਲ ਇਸ ਸੰਸਥਾ ਦੇ ਵਿੱਚ ਲੜਕੀਆਂ ਸਿੱਖਿਆ ਪ੍ਰਾਪਤ ਕਰਦੀਆਂ, ਆਸੇ-ਪਾਸੇ ਦੇ ਪਿੰਡਾਂ ਤੋਂ ਵੀ ਇੱਥੇ ਸਾਡੇ ਕੋਲ ਕਾਫੀ ਦੂਰ ਦੂਰ ਤੋਂ ਲੜਕੀਆਂ ਆਉਂਦੀਆਂ। ਤੇ ਮੌਜੂਦਾ ਸਮੇਂ ਦੇ ਮੁਤਾਬਕ ਜਿਹੜੀ ਡਿਜੀਟਲ ਟੈਕਨੀਕਸ ਦੁਆਰਾ ਜਿਹੜੀ ਸਿੱਖਿਆ ਉਹ ਇਸ ਸੰਸਥਾ ਦੇ ਵਿੱਚ ਪ੍ਰੋਵਾਈਡ ਕਰਵਾਈ ਜਾਂਦੀ ਹੈ। ਜਿਵੇਂ ਸਾਡੇ ਕੋਲ 6 ਸਮਾਰਟ ਕਲਾਸਰੂਮ, 24 ਕੰਪਿਊਟਰ, ਉਹਨਾਂ ਤੋਂ ਜਿਹੜੇ ਬੱਚੇ ਹੈਗੇ ਆ ਆਪਣੀ ਮੌਜੂਦਾ ਤਕਨੀਕਾਂ ਅਤੇ ਮੌਜੂਦਾ ਲੋੜਾਂ ਦੇ ਮੁਤਾਬਕ ਜਿਹੜੀ ਡਿਜੀਟਲ ਐਜੂਕੇਸ਼ਨ ਪ੍ਰਾਪਤ ਕਰ ਰਹੇ ਆ। ਬਾਕੀ ਬੜੀ ਸੰਸਥਾ ਜਿਹੜੀ ਹੈਗੀ ਹੈ, ਸਰਬਪੱਖੀ ਵਿਕਾਸ ਜਿਹੜਾ ਬੱਚਿਆਂ ਦਾ ਹੈਗਾ ਇਸ ਸੰਸਥਾ ਦੇ ਵਿੱਚ ਹੁੰਦਾ ਹੈ। ਬੜਾ ਹੀ ਸਹਿਯੋਗ ਟੀਚਰ, ਹਰ ਟੀਚਰ ਆ ਜਿਹੜਾ ਇੱਕ ਤੋਂ ਵੱਧ ਕੇ ਇੱਕ ਹੈਗਾ। ਕਿਸੇ ਵੀ ਟੀਚਰ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਕਿ ਦੂਸਰੇ ਟੀਚਰ ਤੋਂ ਘੱਟ ਹੈ। ਸਰਬ ਗੁਣ ਸੰਪੰਨ ਸਾਡੇ ਕੋਲ ਟੀਚਰ ਹੈ। ਇਸੇ ਕਰਕੇ ਹੀ ਜਿਹੜੀ ਇਸ ਸੰਸਥਾ ਨੂੰ ਜਿਹੜੀ ਹੈਗਾ ਸਾਡੇ ਇਲਾਕੇ ਦੀ ਸਿਰਮੌਰ ਸੰਸਥਾ ਮੰਨਿਆ ਜਾਂਦਾ, ਕੁੜੀਆਂ, ਖਾਸ ਕਰਕੇ ਕੁੜੀਆਂ ਵਾਸਤੇ।
ਜਗਦੀਪ ਸਿੰਘ ਆ, ਮੈਂ ਸਕੂਲ ਵਿੱਚ ਬਤੌਰ ਕਲਰਕ ਕੰਮ ਕਰ ਰਿਹਾ 2023 ਤੋਂ। ਇਹ ਸੰਸਥਾ ਸਾਡੇ ਫਰੀਦਕੋਟ ਜ਼ਿਲ੍ਹੇ ਦੀ ਬਹੁਤ ਹੀ ਵਧੀਆ ਸੰਸਥਾ ਹੈ। ਇਸ ਦੇ ਵਿੱਚ ਪ੍ਰਿੰਸੀਪਲ ਸਾਹਿਬ ਅਤੇ ਸਮੂਹ ਸਟਾਫ ਦੇ ਸਹਿਯੋਗ ਨਾਲ ਇਹ ਸਕੂਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਹੈ। ਧੰਨਵਾਦ।
SLA ਇਸ ਸਕੂਲ ਵਿੱਚ 2022 ਤੋਂ ਆਇਆ ਸੀਗਾ। ਇਸ ਸਕੂਲ ਦੇ ਵਿੱਚ ਬੱਚੇ ਸਾਰੇ ਜ਼ਿਲ੍ਹੇ 'ਚੋਂ ਸਾਡੇ ਮੈਰਿਟ ਵਿੱਚ ਆਉਂਦੇ ਆ ਅਤੇ ਸਾਰੇ ਪੱਖਾਂ ਤੋਂ ਇਹ ਸਕੂਲ ਤਰੱਕੀ 'ਤੇ ਹੈ ਜੀ।